ਕਿੰਨੀ ਉਮਰ ਦਾ ਡੇਢ 15 ਤੇ ਤੇ ਪਤਾ ਨਹੀਂ ਤੇਰੀ ਉਮਰ ਘਾਟੇ ਨਹੀਂ ਮਰਦੇ ਵਿੱਚ ਕਿ ਤੂੰ ਪੜ੍ਹੀ ਲਿਖੀ ਆ ਸਕੂਲ ਜਾਂਦੀ ਨਹੀਂ ਕੰਨ ਟਾਈਮ ਪਾਣਾ 2 ਸਾਲ ਤੋਂ ਹੋ ਗਏ ਫਿਰ ਜਾ ਹੁੰਦਾ ਸੁਣ ਪੁੱਛਾਈ ਆ ਉਸਨੇ ਕੀ ਕੀ ਕੁਣ ਸਾਈ ਹੈ ਪੁਲਿਸ ਨੇ ਕੀ ਪੁੱਛਿਆ ਸਾਡਾ ਕੀ ਆਪਣਾ ਮਨ ਸੀ ਵਿਆਹ ਕਰਾਣਾ ਸੀ ਜਾਂ ਪੜਨਾ ਸੀ ਅੱਗੇ ਸਰ ਹਾਂ ਵਿਆਹ ਕਰਾਉਣਾ ਦਾ ਮਨ ਸੀ ਪੜਨ ਦਾ ਕੋਈ ਮਨ ਨਹੀਂ ਪੜ ਲਿਆ ਸੀ ਕਿੰਨਾ ਕਰ ਲਿਆ ਅੱਠ ਕਿਤਨੀ ਠੀਕ ਹੈ ਠੀਕ ਹੈ ਹਾਂਜੀ ਜੀ ਹਾਂਜੀ ਕੁੜੀਆਂ ਦਾ ਰੋਕਾ ਦਿੱਤਾ ਹਾਂਜੀ ਹਾਂਜੀ ਵੀ ਆ 2025 ਸਾਲ ਨੂੰ ਕਰਨਾ 2022 ਸਾਲ ਨੂੰ ਨਹੀਂ ਕੀ ਕਰਨਿਆ ਪੁਲਸ ਕਿਉਂ ਆ ਗਈ ਜੇ ਤੁਸੀਂ ਰੋਕਾ ਹੀ ਕਰਦੇ ਤੇ ਪੁਲਸ ਕਿਉਂ ਆਈ ਆ ਤੁਹਾਡੇ ਘਰ ਤੇ ਮੁੰਡੇ ਵਾਲੇ ਕਿੰਨੇ ਪਤਾ ਹੈਗਾ ਅਸੀਂ ਰੋਕਾ ਹੀ ਕੀਤਾ ਹੈ ਤੇ ਮੁੰਡੇ ਵਾਲੇ ਕਿਉਂ ਭੱਜ ਗਏ ਜਿੱਥੋਂ ਜੇ ਰੋਕਾ ਕਰਦੇ ਮੁੰਡੇ ਵਾਲਾ ਮੇਰੀ ਗੱਲ ਸੁਣੋ ਅਸੀਂ ਰੋਕਾ ਇੱਥੇ ਕੀਤਾ ਸੀ ਤੇ ਉੱਥੇ ਚਲੋ ਪ੍ਰੋਗਰਾਮ ਕਰਨਾ ਹੀ ਥੋੜਾ ਪਤਾ ਅਸੀਂ ਰੋਟੀ ਪਾਣੀ ਦਾ ਬਾਕੀ ਅਸੀਂ ਕੋਈ ਇਹੋ ਜਿਹਾ ਸਟੱਪ ਨਹੀਂ ਚੁੱਕਿਆ ਅਸੀਂ ਕੁੜੀ 2022 ਸਾਡ ਦੀ ਇੱਕ ਤੇ ਘਰ ਵਿਆਹ ਕਰਨਾ ਅਸੀਂ ਰੋਕਾ ਕੀਤਾ ਇੰਨੀ ਇੰਨੀ ਜਲਦੀ ਕਿਉਂ ਹੀ ਤੁਹਾਨੂੰ ਕੋਈ ਰੋਕਾ ਕਰਨਾ ਹੈ ਕੁੜੀ ਮੁੰਡੇ ਦੀ ਚਲੋ ਗੱਲ ਵਾਸੀਂ ਮੜਮੜਾ ਜਾਣਦੇ ਪਛਾਣਦੇ ਸੀ ਅਸੀਂ ਕਿਹ ਰੋਕਾ ਤੇ ਇਹਦੀ ਮੰਮੀ ਹੈ ਨਹੀਂ ਸੀ ਤੇ ਮੈਂ ਕਿਹਾ ਚਲ ਮੈਂ ਰੋਕਾ ਕਰਦਾ ਮੈਂ ਦਿਹਾੜੀ ਤੱਪਾ ਕਰਤੀ ਤੁਹਾਡੀ ਕੀ ਲੱਗਦੀ ਬੇਟੀ ਮੇਰੀ ਪੋਤਰੀ ਫੱਟ ਤਾਂ ਬਦਲੇ ਵਿੱਚ ਛੋਟੀ ਉਮਰ ਵਿੱਚ ਵਿਆਹਣਾ ਜਿਹੜਾ ਨਹੀਂ ਵਿਆਹਿਆ ਨਹੀਂ ਅਸੀਂ ਰੋਕਾ ਕੀਤਾ ਹੈ ਰੋਕਾ ਵੀ ਤਾਂ ਜੁਰਮੀ ਆ ਅਸੀਂ ਵਿਆਹਣਾ ਨਹੀਂ ਰੋਕਾ ਵੀ ਤਾਂ ਜੁਰਮੀ ਆ ਨਾਬਾਲਕ ਆ ਕੁੜੀ ਤਾਂ ਇਹ ਐਮਿਤ ਇਹ ਤਾਂ 20 ਸਾਲ ਤੋਂ ਬਾਅਦ ਅਸੀਂ ਵਿਆਹ ਕਰ ਸਕਦੇ ਹਾਂ ਬੱਚੇ ਦਾ ਇਹ ਚਲ ਇੱਕ ਦੂਸਰੇ ਨਾਲ ਬੰਦੇ ਦਾ ਹੋ ਜਾਂਦਾ ਵੀ ਤੁਹਾਨੂੰ ਰੋਕਾ ਕੀਤਾ ਹੋਏ ਸਾਡਾ ਬੱਚਾ ਜੀ ਅਸੀਂ ਉਹਨਾਂ ਦਾ ਸਾਡਾ ਬੱਚਾ ਉਹਨਾਂ ਦਾ ਉਹਨਾਂ ਦਾ ਬੱਚਾ ਸਾਡਾ ਬੱਚਾ ਕਿਹਦਾ ਤਾਂ ਦਾਖਲੇ ਕਿਹੜਾ ਦੀ ਬੇਟੀ ਹੈ ਹਾਂਜੀ ਪਿੰਡਾਂ ਦੀ ਬੇਟੀ ਬੜੀ ਸਾਲ ਦੀ 15 ਸਾਲ ਦੀ ਜੀ 15 ਸਾਲ ਦੀ 7 ਸਾਲ ਤੱਕ ਦਾ ਤੁਸੀਂ ਟਾਈਮ ਪਾਉਣਾ ਸੀ ਹਾਂ ਜੀ ਪਾਉਣਾ ਸੀ ਚਲੋ ਸਾਡੇ ਰਿਸ਼ਤੇਦਾਰ ਸੀ ਆਣਾ ਜਾਣਾ ਸੀ ਮਿਲਣਾ ਪਤਰ ਅੱਗੇ ਮਿਲਦੇ ਕਰਦੇ ਪੁਲਿਸ ਆਈ ਪੁਲਿਸ ਨੇ ਕੀ ਕਿਹਾ ਪੁਲਿਸ ਨੇ ਇਹੋ ਗੱਲ ਕਹੀ ਹੈ ਚਲੋ ਕੋਈ ਗੱਲ ਨਹੀਂ ਰੋਕਾ ਕੀਤਾ ਤੇ ਕੋਈ ਗੱਲ ਨਹੀਂ ਹਾਂਜੀ ਠੀਕ ਹੈ ਠੀਕ ਹੈ ਜੀ ਰੋਕਾ ਕਿ ਜੇ ਮਰਜੀ ਆਣ ਕੇ ਦੇਖਣ ਸਾਡੀ ਬੇਟੀ ਸਾਡੇ ਘਰ ਹੋਏਗੀ ਉਹ ਪਾਜੀ ਕੀ ਰਹੇ ਨੇ ਜੋ ਉੱਥੇ ਮੁੰਡੇ ਵਾਲੇ ਉਹ ਫਿਰ ਭੱਜ ਭੱਜ ਗੋੜੇ ਉਹ ਭੱਜ ਗਏ ਮੁੰਡੇ ਵਾਲੇ ਜਦੋਂ ਹੀ ਰੋਕਾ ਕੀਤਾ ਸੀ ਮੁੰਡਾ ਲੈ ਘਰ ਜਾਣਾ ਭੱਜਣਾ ਕਿਉਂ ਸੀ ਤੇ ਕੁੜੀ ਵੀ ਲੈਣਾ ਕੋਈ ਇਤਰਾਜ਼ ਨਹੀਂ ਕੀਤਾ ਕੁੜੀ ਨੇ ਕੁੜੀ ਨੇ ਕਹਿੰਦਾ ਤਰਾਇ ਕਰਨਾ ਜਦ ਰੋਕਾਇ ਕਰ ਲਿਆ ਤਾਂ ਅਸੀਂ ਕਿਹੜਾ ਵਿਆਹ ਕਰਕੇ ਕੁੜੀ ਤੋੜਨੀ ਨੇ ਕਿਹਾ ਬੱਚੀ ਮੈਂ ਛੋਟੀ ਉਮਰ ਦੀ ਆ ਤੂੰ ਹੀ ਕਰ ਦੋ ਕੁੜੀ ਨੇ ਕਿਹਾ ਛੋਟੀ ਉਮਰ ਦੀ 15 ਸਾਲ ਦੀ ਤੇ ਮੇਰਾ ਰਿਸ਼ਤਾ ਕਰ ਦੋ ਬੱਚੀ ਚਲੋ ਬੱਚੀ ਤੇ ਬੱਚੀ ਨੇ ਕਿਹਾਣਾ ਚਲੋ ਇਹ ਕਿੰਨੇ ਚੱਲ 25000 ਰਿਸ਼ਤਾ ਕਰਦੀ ਐ ਮੁੰਡਾ ਚੰਗਾ ਮਿਲ ਗਿਆ ਮੁੰਡਾ ਕਾਰੋਬਾਰ ਕਰਦਾ ਸੀ ਮੁੰਡਾ ਚੰਗਾ ਮਿਲ ਗਿਆ ਸਾਨੂੰ ਐਸੀ ਕਿਹ ਰਿਸ਼ਤਾ ਕਰਦੀ ਐ ਚਲੋ ਵਿਆਹ ਹੀ 20 ਸਾਲ ਨੂੰ ਕਰ ਦਾਂਗੇ ਠੀਕ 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 ਉਹਨਾਂ ਨੇ ਕਿਹਾਦਾ ਸੀ ਮੁੰਡਾ ਕਿੰਨੇ ਸਾਲ ਦਾ ਹਾਂਜੀ ਮੈਮ ਆਪਣਾ ਨਾਮ ਜੀ ਮੈਂ ਸਪਨਾ ਮਹਿਰਾ ਪ੍ਰੈਜ਼ੀਡੈਂਟ ਮੁਸਕਾਨ ਹੋਮਨ ਵੈਲਫੇਅਰ ਸੁਸਾਇਟੀ ਹਾਂਜੀ ਅੱਜ ਕੀ ਕਟਨਾ ਇਹ ਕਿੰਨੇ ਸਾਲ ਦੀ ਬੱਚੀ ਹੈ ਜਿਹੜਾ ਉਹਦੀ ਮੈਰਿਜ ਕਰਾ ਰਹੇ ਤੇ ਕਿਸ ਜਗ੍ਹਾ ਤੇ ਕਰਾ ਜੀ ਮੈਂ ਰਾਤ ਨੂੰ ਮੈਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਨਾਬਾਲਿਕ ਲੜਕੀ ਦੀ ਸ਼ਾਦੀ ਕੀਤੀ ਜਾ ਰਹੀ ਹੈ ਸੋ ਮੈਂ ਸਵੇਰੇ ਬਾਲ ਵਿਕਾਸ ਵਾਲਿਆਂ ਨੂੰ ਤੇ ਪ੍ਰੈਸ ਮੀਡੀਆ ਵਾਲਿਆਂ ਨੂੰ ਸਾਰਿਆਂ ਨੂੰ ਇਨਫੋਰਮ ਕਰ ਦਿੱਤਾ ਕਿ ਕਨਫਰਮ ਸੀ ਕਿ ਹਾਂ ਮੈਰਿਜ ਹੋ ਰਹੀ ਹੈ ਸੋ ਦੱਸਿਆ ਜਾ ਰਿਹਾ ਸੀ ਕਿ ਲੜਕੀ ਮੋਹਕਮਪੁਰ ਦੀ ਹੈ ਔਰ ਲੜਕਾ 시ਹਾਟੇ ਦਾ ਹੈ ਔਰ ਮੈरिज ਹੈ ਪਾਈ ਮੰਥ ਰੋਟੇ ਕਰ ਰਹੇ ਆ ਜਾ ਕੇ ਕਿਸੇ ਦੇ ਘਰ ਚ ਕਿ ਕਿਸੇ ਨੂੰ ਪਤਾ ਨਾ ਲੱਗੇ ਸੋ ਅਸੀਂ ਉਸ ਲੋਕੇਸ਼ਨ ਤੇ ਪਹੁੰਚੇ ਸਾਰੇ ਉੱਥੇ ਜਾ ਕੇ ਉਹਨਾਂ ਨੂੰ ਸ਼ਾਇਦ ਪਹਿਲੇ ਇਨਫੋਰਮੇਸ਼ਨ ਮਿਲ ਗਈ ਸੀ ਕਿ ਅਸੀਂ ਆ ਰਹੇ ਹਾਂ ਸੋ ਉਹਨਾਂ ਵੱਲੋਂ ਕੁੜੀ ਵਾਲਿਆਂ ਨੂੰ ਭਜਾ ਦਿੱਤਾ ਗਿਆ ਕਿ ਇੱਥੋਂ ਚੱਲ ਜਾਓ ਤੁਸੀਂ ਉਹਨਾਂ ਨੇ ਜੋ ਟੈਂਟ ਲਾਏ ਸੀ ਸਬਜ਼ੀਆਂ ਸਭ ਜੱਬ ਬਣਾਈਆਂ ਹੋਈਆਂ ਸੀ ਉਹ ਉੱਥੋਂ ਦੇ ਭਜਾ ਦਿੱਤਾ ਫਿਰ ਜਦੋਂ ਅਸੀਂ ਉਹਨਾਂ ਦੇ ਘਰ ਗਏ ਆ ਕਿ ਮੈਂ ਕਿਹਾ ਦੇਖੋ ਤੁਹਾਡੇ ਤੇ ਬਲੇਮ ਆਏਗਾ ਤੁਸੀਂ ਸਾਫ਼-ਸਾਫ਼ ਦੱਸੋ ਕੀ ਹੋ ਰਿਹਾ ਸੀ ਇੱਥੇ ਫਿਰ ਉਹਨਾਂ ਨੇ ਸਾਨੂੰ ਆਪਣਾ ਬਿਆਨ ਦਿੱਤਾ ਜੋ ਕਿ ਸਾਡੇ ਕੋਲ ਰਿਕਾਰਡ ਹੈ ਕਿ ਹਾਂ ਇੱਥੇ ਸਾਡੇ ਰਿਸ਼ਤੇਦਾਰ ਸੀ ਉਹ ਜ ਵਿਆਗਨ ਵਸੇ ਪਰ ਚਾਹ ਤੋਂ ਸਾਨੂੰ ਪਤਾ ਲੱਗਾ ਕਿ ਉਹ ਨਾ ਵਾਲੀ ਕੁੜਕੀ ਹੈ ਤਾਂ ਅਸੀਂ ਉਹਨਾਂ ਨੂੰ ਇੱਥੋਂ ਭਜਾ ਦਿੱਤਾ ਸੋ ਉਹਨਾਂ ਵੱਲੋਂ ਸੇਫ ਸਾਈਡ ਹੋ ਗਈ ਚਲੋ ਉਹਨਾਂ ਨੇ ਆਪਣਾ ਸੱਚ ਦੱਸਤਾ ਸੋ ਉਹਨਾਂ ਨੇ ਕਿਹਾ ਕਿ ਇੱਥੇ ਜੋੜਾ ਫਟ ਗਿਆ ਇਹਨਾਂ ਦਾ ਘਰ ਹੈਗਾ ਸੋ ਤੁਸੀਂ ਉੱਥੇ ਜਾ ਕੇ ਦੇਖੋ ਉੱਥੇ ਸ਼ਾਇਦ ਬਿਆਨ ਕਰਦੇ ਹੋਣ ਸੋ ਅਸੀਂ ਆਪਣੀ ਟੀਮ ਨਾਲ ਮੀਡੀਆ ਨਾਲ ਤੇ ਕੰਟੈਕਟ ਕਰਕੇ ਬਾਲ ਬੀਖਾਸ ਵਾਲਿਆਂ ਨਾਲ ਇੱਥੇ ਆਏ ਆ ਸੋ ਕੁੜੀ ਦੇਖ ਲਓ ਤੁਸੀਂ ਅੰਦਰ ਆ 16 ਸਾਲ ਦੀ ਹੈ ਉਹਨ ਵੀ ਆਪਣੇ ਬਿਆਨ ਦਿੱਤੇ ਆ ਸੋ ਇਨਫੋਰਮੇਸ਼ਨ ਤੁਹਾਨੂੰ ਮਿਲ ਜਾਏਗੀ ਲੜਕੇ ਦੀ ਕਿੰਨੀ ਉਮਰ ਸੀ ਉਹ ਵੀ 19-20 ਸਾਲ ਦਾ ਲੜਕਾ ਕਹਿ ਰਹੇ ਹਾਂ ਬਾਲਗ ਸੀ ਲੜਕਾ ਦੋਨੋਂ ਹੀ ਨਵਾਂ ਬਾਲਗ ਹੈ ਜੀ ਨਾ ਬਾਲਗ ਜੈਸਾ ਸੀ ਸੈਮੀਨਾਰ ਕਰ ਰਹੇ ਹਾਂ ਜਗਾ ਜਗਾ ਤੇ ਅਸੀਂ ਅਵੇਅਰ ਕਰ ਰਹੇ ਹਾਂ ਕਿ 18 ਸਾਲ ਤੋਂ ਘੱਟ ਬੱਚੀ ਦੇ ਮੈਰਿਜ ਨਹੀਂ ਕਰਨੀ ਦੋ ਸਾਲ ਦੀ ਸਜ਼ਾ ਤੇ 1 ਲੱਖ ਜੁਰਮਾਨਾ ਸੋ ਇਹ ਚੀਜ਼ਾਂ ਅਵੇਅਰ ਅੱਗੇ ਵੀ 1 ਸਾਲ ਪਹਿਲੇ ਇਸੇ ਮੋਕਮ ਪੁਰੇ ਜੀ ਅਸੀਂ ਇਸ ਚੀਜ਼ ਨੂੰ ਅਸੀਂ ਰੈਸਕਿਊ ਕੀਤਾ ਸੀ ਲੜਕੀ ਦਾ ਵਿਆਹ ਹੋ ਰਿਹਾ ਸੀ ਉੱਥੇ ਜਾ ਕੇ ਅਸੀਂ ਰੁਕਵਾਇਆ ਸੀ ਪਰ ਇਹ ਕੰਮ ਅਸੀਂ ਹੋਣ ਨਹੀਂ ਦੇਣਾ ਸਾਡੀ ਅੰਜੂ ਹਮੇਸ਼ਾ ਇਹਨਾਂ ਲੜਕੀਆਂ ਲਈ ਖ ਕਿ ਆਸੀ ਉਹਨਾਂ ਨਾਲ ਕਾਰਨ ਕੀ ਹੈ ਮੈਮ ਲਵ ਮੈਰਿਜ ਹੈ ਜਾਂ ਅਰੇਂਜ ਮੈਰਿਜ ਅਰੇਂਜ ਮੈਰਿਜ ਕਹ ਰਿਹਾ ਅਰੇਂਜ ਮੈਰਿਜ ਕਹ ਰਿਹਾ ਬਾਕੀ ਹੁਣ ਪੁਲਿਸ ਆਈ ਹੈ ਉਹ ਆਪਣੇ ਇਨਕੁਆਇਰੀ ਕਰ ਰਹੀ ਹੈ ਮੈਡਮ ਕਿ ਇਹ ਲੜਕੀ ਕੋਲੋਂ ਵਿਆਹ ਕਰਵਾ ਰਹੀ ਹੈ ਲੇਡੀਜ਼ ਨੂੰ ਪ੍ਰਧਾਨ ਹੈਗੀ ਕਿਰਾ ਵਿਆਹ ਕਰਵਾ ਰਹੀ ਸੀ ਜੀ ਉਹ ਦਾਦੀ ਇਹ ਕਹਿ ਰਹੀ ਹੈ ਉਹਨਾਂ ਦੀ ਦਾਦੀ ਹੈ ਜੋ ਵਿਆਹ ਕਰਾ ਰਹੀ ਹੈ ਕੀ ਨਾਮ ਕੀ ਹੈ ਲੇਡੀਜ਼ ਦਾ ਜਿਹੜਾ ਆਪਣੇ ਨੂੰ ਪ੍ਰਧਾਨ ਨਿੰਮੋ ਪ੍ਰਧਾਨ ਕਹਿ ਰਹੀ ਹੈ ਠੀਕ ਹਾਂਜੀ ਬਾਕੀ ਤੁਸੀਂ ਉਹਨਾਂ ਦਾ ਧਿਆਨ ਲਵੋ ਜੀ ਮੈਂ ਸੁਪਨਾ ਪਟਿਆ ਸੋਸ਼ਲ ਵਰਕਰ ਜੀ ਅੱਜ ਜਿਸ ਦਾ ਸੁਪਨਾ ਮੈਰਾ ਜੀ ਨੇ ਮੈਨਾਂ ਗੱਲ ਕੀਤੀ ਸੀ ਰਾਤੀ ਕਿ ਅਸਰ ਅਸਰ ਛੋਟੀ ਨਾਬਾਲਗ ਲੜਕੀ ਦਾ ਸ਼ਾਦੀ ਹੋ ਰਹੀ ਹੈ ਤਸੀਂ ਉਸ ਸ਼ਾਦੀ ਨੂੰ ਰੁਕਵਾਉਣਾ ਵਾ ਜਦੋਂ ਅਸੀਂ ਸਿਰੇ ਛਾਪਾ ਮਾਰਿਆ ਤਾਂ ਉਹ ਜਾ ਚੁੱਕੇ ਸੀਗੇ ਇੱਥੇ ਆ ਕੇ ਅਸੀਂ ਜਦੋਂ ਇਨਕੁਆਰੀ ਕੀਤੀ ਇਹ ਲੜਕੀ 16 ਸਾਲ ਦੀ ਹੈ ਤੇ ਲੜਕੀ ਘਰਾਈ ਹੋਈ ਹੈ ਕਹਿੰਦੀ ਵੀ ਹੈ ਕਿ ਲਵ ਮੈਰਿਜ ਨਹੀਂ ਹੈ ਅਰੇਂਜ ਮੈਰਿਜ ਹੈ ਉਸ ਤੋਂ ਬਾਅਦ ਮੈਂ ਦਾਦੀ ਨਾਲ ਗੱਲ ਕੀਤੀ ਨਿੰਮੋ ਪ੍ਰਧਾਨ ਦਾਦੀ ਦਾ ਨਾਮ ਹੈ ਤੇ ਉਹ ਦਾਦੀ ਨੇ ਮੈਨੂੰ ਦੱਸਿਆ ਕਿ ਉਸ ਲੜਕੀ ਦੀ ਮਾਂ ਕਿਸੇ ਲੜਕੇ ਨਾਲ ਬੰਦੇ ਨਾਲ ਭੱਜ ਗਈ ਐ ਤੇ ਮੇਰੇ ਕੋਲ ਕੱਲਿਆ ਛੋੜ ਗਈ ਐ ਉਸ ਐਸ ਲੜਕੀ ਦੇ ਕਿਸੇ ਹੋਰ ਲੜਕੇ ਨਾਲ ਨਜਾਇਜ਼ ਬੰਧਨ ਐ ਤੇ ਐ ਦੋੜਨਾ ਚਾਹਦੀ ਸੀ ਕਿਸੇ ਹੋਰ ਨਾਲ ਤੇ ਮੈਨੂੰ ਪਤਾ ਲੱਗ ਗਿਆ ਤੇ ਮੈਂ ਆਪਣੀ ਰਿਸ਼ਤੇਦਾਰੀ ਦੇ ਵਿੱਚ ਹੀ ਦਾ ਰੋਕਾ ਕੀਤਾ ਵਾ ਤੇ ਵਿਆਹ ਹਲੇ 2-3 ਸਾਲ ਬਾਅਦ ਕਰਨਾ ਵਾ ਅੱਜ ਵਿਆਹ ਨਹੀਂ ਸੀ ਅੱਜ ਰੋਕਾ ਹੈ ਜਿਹਦੇ ਨਾਲ ਮੈਂ ਕਿਹਾ ਕਿ ਰੋਕੇ ਦੀਆਂ ਫੋਟੋਆਂ ਦਿਖਾ ਜੋ ਸੈਰੇਮਨੀ ਹੋਈ ਐ ਸਾਨੂੰ ਪ੍ਰੂਫ ਦੇ ਦਿਓ ਵੀ ਅਗਰ ਤੁਸੀਂ ਰੋਕਾ ਹੀ ਕੀਤਾ ਤੇ ਸਾਨੂੰ ਉਹਦਾ ਪ੍ਰੂਫ ਦੇ ਦਿਓ ਤੇ ਦੇਖੋ ਜੇ ਪ੍ਰੂਫ ਦਿੰਦੀ ਐ ਰੋਕੇ ਦੇ ਤੇ ਫਿਰ ਤੇ ਚਲੋ ਫਿਰ ਵੈਸੇ ਤੇ ਚਲੋ ਮੈਂ ਇੱਕ ਗੁਨਾਹ ਹੀ ਐ ਛੋਟੇ ਬੱਚੇ ਦਾ ਰੋਕਾ ਵੀ ਕਰਨਾ ਲੇਕਿਨ ਉਹਨਾਂ ਨੇ ਜਿਹੜੀ ਮਜਬੂਰੀ ਦੱਸੀ ਮੈਨੂੰ ਅੰਦਰ ਉਹ ਇਹ ਕਹਿੰਦੇ ਸੀ ਕਿ ਇਹਦੇ ਬਾਹਰ ਕਿਤੇ ਨਾਇਸ ਸਬੰਧ ਨੇ ਤੇ ਇਹ 도ੜਨਾ 도ੜਨਾ ਚਾਹੇ ਇਸ ਕਰਕੇ ਮੈਂ ਆਪਣੀ ਇੱਜ਼ਤ ਨੂੰ ਛੁਪਾਉਂਦੇ ਹੋਏ ਦਾਜੇ ਰੋਕਾ ਕੀਤਾ ਤੇ ਅਸੀਂ ਪੁਲਿਸ ਨੂੰ ਇਨਫੋਰਮ ਕਰ ਦਿੱਤਾ ਮੀਡੀਆ ਵੀ ਆ ਪਹੁੰਚ ਚੁੱਕੀ ਐ ਬਾਲ ਵਿਕਾਸ ਵਾਲੇ ਵੀ ਪਹੁੰਚ ਚੁੱਕੇ ਨੇ ਜੋ ਬੰਦੀ ਕਾਰਵਾਈ ਹੋਏਗੀ ਬੀਚ ਬਚਾਅ ਹੋਏਗਾ ਜਾਂ ਇਹਨਾਂ ਨੂੰ ਸਜ਼ਾ ਹੋਏਗੀ ਜਾਂ ਕੀ ਹੋਏਗਾ ਉਹ ਬੰਦੀ ਕਰੀ ਉਹ ਆਉਣ ਵਾਲੇ ਟਾਈਮ 'ਚ ਪਤਾ ਲ ਇਹ ਕੁੜੀ ਦਾ ਵਿਆਹ ਹੋ ਰਿਆ ਸੀ 16 ਸਾਲ ਦੀ ਕੁੜੀ ਦਾ ਕੀ ਮੈਟਰ ਕੀ ਹੈ ਦੇਖੋ ਇਹ ਅਜਿਹੇ ਮੌਕੇ ਆਇਆ ਕੁੜੀ ਨਾ ਬਲਕੇ ਅੱਲੇ ਆਪਾਂ ਨੂੰ ਥਾਣੇ ਲੈ ਕੇ ਆ ਗਏ ਨੇ ਇਹਦੀ ਦਾਦੀ ਨੂੰ ਲੈ ਕੇ ਚੱਲੇ ਆ ਨਾਲ ਠੀਕ ਹੈ ਬਾਕੀ ਜੋਸ਼ ਤਾਂ ਨਿਕਲੇਗਾ ਉਸ ਮਸਲਤ ਕੀ ਗੱਲਬਾਤ ਹੋਈ ਹੈ ਇਹ ਪਰਿਵਾਰ ਦੇ ਨਾਲ ਤੁਹਾਡੀ ਤੋ ਅੰਮ੍ਰੇ ਕਹਿੰਦੇ ਵੀ ਸਾਡੀ ਆਪਣੇ ਅਸੀਂ ਮਲੜਕੀ ਮੰਗਣੀ ਕਰਾਉ ਕਰ ਰਹੇ ਸੀ ਲੇਕਿਨ ਹੁਣ ਜਾ ਕੇ ਆਪਾਂ ਥਾਣੇ ਵਿੱਚ ਨਕੋ ਪੁਸ਼ਟੀ ਕਰਦੇ ਆਂ ਤੇ ਮੁੰਡੇ ਵਾਲੇ ਪੱਜ ਗਏ ਨੇ ਤੂੰ ਮੁੰਡੇ ਵਾਲੇ ਮੈਂ ਤਾਂ ਹੁਣ ਮੌਕੇ ਇੱਥੇ ਆਇਆ ਜੀ ਮੁੰਡੇ ਵਾਲੇ ਮੇਰੇ ਕੋਲ ਹੁਣ ਮਿਲੇ ਨਹੀਂ ਉਹਨਾਂ ਨੂੰ ਵੀ ਥਾਣੇ ਦੇ ਵਿੱਚ ਬੁਲਾਇਆ ਜਾਏਗਾ ਮੁੰਡੇ ਵਾਲੇ ਹਾਂ ਉਹਨਾਂ ਨੂੰ ਬੁਲਾਇਆ ਜਾਏਗਾ ਇਹ ਮੰਗਣੀ ਕਿੱਥੇ ਹੋ ਰਹੀ ਸੀ ਇਹ ਮੰਗਣੀ ਹਾਲੇ ਮੈਂ ਹੁਣ ਮੌਕੇ ਆਏ ਹਾਲੇ ਹੀ ਪੁਸ਼ਪਰਦਾ ਕਰਦੇ ਆਪਾਂ ਥਾਣੇ ਵਿੱਚ ਹੀ ਕਰਨਾ ਚੱਲ ਰਿਹਾ ਸੀ ਨਹੀਂ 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 ਇਹ ਕਹਿੰਦੇ ਕਰ ਬਾਹਰ ਚੱਲ ਰਿਹਾ ਸੀ ਕਿਤੇ ਹੁਣ ਵੇਖਣੇ ਜਾ ਕੇ ਪੁਸ਼ਪਰਦਾ ਕਰਦੇ ਨੇ ਨੇ ਫੋਟੋ ਨਹੀਂ ਆਲੇ ਮੈਨੂੰ ਕੋਈ ਵਿਖਾਈ ਇਹਨਾਂ ਨੇ ਮੈਂ ਦੇਖਦਾ ਫੋਨ ਆਪਾਂ ਲਿਆ ਨਾ ਕੋ ਜੋ ਫੋਟੋ ਨੂੰਨ ਕੀ ਕਹਿੰਦਾ ਜੀ ਛੋਟੀ ਉਮਰ ਦੀ ਮੰਗਣੀ ਹੋ ਸਕਦੀ ਬੱਚੀ ਦੀ ਨਹੀਂ ਨਹੀਂ ਨਾਬਾਲਕ ਹੈ ਹਾਂ ਜੀ ਨਾਵਾਲ ਕਾਰ ਨਹੀਂ ਕੀਤੀਏਗੀ ਨਾਵਾਲ ਕੁੱਤਰੀ ਨੇ ਵਿਆਹ ਇਹ ਕਰੋ ਨਾਵਾਲ ਕਈ ਫਿਰ ਗੈਰਕਾਨੂੰਨੀ ਆ ਠੀਕ ਆ ਕੁੜੀ ਦੇ ਕਾਗਜ਼ ਕਿਤੇ ਆ ਕਾਗਜ਼ ਚ ਕਰਾਂਗਾ ਆਪਾਂ ਪ੍ਰੂਫ ਲਮਾ ਕੇ ਨਾ ਉਹ ਉੱਪਰ ਤੋਂ ਹੱਥੇ ਆਪਾਂ ਕਾਰਵਾਈ ਕਰਾਂਗੇ ਕਰ ਲਈ ਹੋएगी ਜੀ ਹਾਂ ਨੀ ਕਰ ਲਈ ਹੋਈ ਕੁੜੀ ਦੇ ਨਾਲ ਗੱਲਬਾਤ ਹੋਈ ਹੈ ਤੁਹਾਡੀ ਉਹ ਕੀ ਕਹਿੰਦੀ ਕੁੜੀ ਕੁੜੀ ਇਹ ਲੋ ਕਹਿੰਦੀ ਮੈਂ ਨਾਵਾਲ ਵਾਲਾ ਕੁੜੀ ਬੇਟੀ ਸਹਿਮੀ ਹੋਈ ਆ ਠੀਕ ਆ ਉਹਨੂੰ ਆਪਾਂ ਆ ਕੇ ਭਵਾਵਾਂਗੇ ਫਿਰ ਭਾਗ ਨੂੰ ਪੁੱਛਾਂਗੇ ਠੀਕ ਆ ਫਿਲਹਾਲ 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 ਆਪਾਂ ਲੜਕੇ ਨੂੰ ਕੁਝ ਨਹੀਂ ਕਰਾਂਗੇ ਜਿਵੇਂ ਅਸੀਂ ਉਹ ਬੜੀ ਸਹੀ ਹੋਈ ਆ ਠੀਕ ਆ ਆਪਾਂ ਇਹਨੂੰ ਪੁੱਛ ਕੇ ਫੇਰ ਆਪਾਂ ਬੋਲਦੇ ਆ ਠੀਕ ਆ ਕਿਹਦੀ ਕਿਹਦੀ ਮੁੰਡੇ ਵਾਲਾ ਤੇ ਨਾਮ ਜੋ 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 ਸਾਹਮਣੇ ਆਏਗਾ ਉਹ ਪਤਾ ਕਰ ਦੇ ਕਿਤੇ ਠੀਕ ਆ